ਫਿਰੋਜ਼ਪੁਰ ਫਾਜ਼ਿਲਕਾ ਰੋਡ ਬੰਦੇ ਖਾਣਾ ਰੋਡ ਬਣ ਚੁੱਕਿਆ ਹੈ, ਕਿਉਂਕਿ ਇੱਥੇ ਆਏ ਦਿਨ ਹੀ ਕੋਈ ਨਾ ਕੋਈ ਘਟਨਾ ਜਿਹੜੀ ਵਾਪਰਦੀ ਰਹਿੰਦੀ ਹੈ। ਗੱਲ ਕਰ ਲਈਏ ਤਾਂ ਇੱਕ ਮਹੀਨੇ ਦੇ ਵਿੱਚ ਕਮ ਸੇ ਕਮ 5-6 ਘਟਨਾਵਾਂ ਜਿਹੜੀਆਂ ਇੱਥੇ ਹੁੰਦੀਆਂ ਹੀ ਰਹਿੰਦੀਆਂ ਨੇ। ਅੱਜ ਤੜਕਸਾਰ ਜਦੋਂ ਕਾਫੀ ਧੁੰਦ ਪੈ ਰਹੀ ਸੀ ਤਾਂ 10 ਵਜੇ ਦੇ ਕਰੀਬ ਸੋਢੀਵਾਲਾ ਦੇ ਕੋਲ ਇੱਕ ਘੋੜਾ ਟਰਾਲਾ ਅਤੇ XUV ਗੱਡੀ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਗੱਡੀ ਦੇ ਵਿੱਚ ਇੱਕ ਵਿਅਕਤੀ ਸਵਾਰ ਸੀ ਜੋ ਸੁਲਤਾਨਪੁਰ ਤੋਂ ਜਲਾਲਾਬਾਦ ਵਾਲੀ ਸਾਈਡ ਜਾ ਰਿਹਾ ਸੀ ਅਤੇ ਘੋੜਾ ਟਰਾਲਾ ਫਿਰੋਜ਼ਪੁਰ ਵਾਲੀ ਸਾਈਡ ਨੂੰ ਜਾ ਰਿਹਾ ਸੀ। ਪਰਿਵਾਰ ਦੇ ਦੱਸਣ ਮੁਤਾਬਕ ਘੋੜੇ ਟਰਾਲੇ ਵਾਲੇ ਨੂੰ ਅਚਾਨਕ ਨੀਂਦ ਆ ਜਾਂਦੀ ਹੈ ਅਤੇ ਉਹ ਰੋਂਗ ਸਾਈਡ ਆ ਕੇ ਗੱਡੀ ਨੂੰ ਟੱਕਰ ਮਾਰ ਦਿੰਦਾ ਹੈ, ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ ਹੈ, ਜਿਸ ਨੂੰ ਮਮਦੋਟ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ।
ਵੀਰੇ, ਜਿਹੜਾ ਇਹ ਐਕਸੀਡੈਂਟ ਹੋਇਆ ਹੈ, ਕਿੱਥੋਂ ਆ ਰਹੀ ਸੀ ਗੱਡੀ ਇਹ?
ਇਹ ਗੱਡੀ ਸੁਲਤਾਨਪੁਰ ਲੋਧੀ ਤੋਂ ਆ ਰਹੀ ਸੀ। ਇਹ ਫਾਦਰ ਇਨ ਲਾ ਮੇਰੇ ਤੇ ਸਾਡੇ ਘਰੇ ਮੈਰਿਜ ਸੀ ਤੇ ਉੱਥੇ ਆ ਰਹੇ ਸੀ ਤੇ ਇਹਨਾਂ ਜਲਾਲਾਬਾਦ ਪਿੰਡ ਹੈਗਾ ਜੋਧਾ ਆਪਣੀ, ਉੱਥੇ ਜਾ ਰਹੇ ਸੀ।
ਜਾਣਾ ਕਿੱਥੇ ਸੀ ਇਹਨਾਂ ਨੇ? ਅੱਛਾ, ਸੁਲਤਾਨਪੁਰ ਤੋਂ ਆ ਰਹੇ ਸੀ?
ਹਾਂ, ਸੁਲਤਾਨਪੁਰ ਤੋਂ ਆ ਰਹੇ ਸੀ।
ਤੇ ਇਹ ਕਿੰਨੀਆਂ ਸਵਾਰੀਆਂ ਸੀ ਇਹਦੇ 'ਚ?
ਇਸ 'ਚ ਡੈਡੀ ਇਕੱਲੇ ਹੀ ਸੀਗੇ।
ਅੱਛਾ।
ਤੇ ਹੋਰ ਸਵਾਰੀ ਤਾਂ ਨਹੀਂ ਸੀ ਕੋਈ।
ਸੱਟ ਫੇਟ ਤੋਂ ਬਚਾਅ ਜਾਂ ਸੱਟ ਫੇਟ ਲੱਗੀ?
ਹਾਂ, ਸੱਟ ਲੱਗੀ ਆ, ਗੋਡੇ ਤੇ ਲੱਗੀ ਆ ਸੱਟ, ਕਾਫੀ ਲੱਗ ਗਈ ਆ।
ਅੱਛਾ ਜੀ।
ਬਾਕੀ ਉੱਦਾਂ ਬਾਕੀ ਟੁੱਟ ਭੱਜ ਤੋਂ ਬਚ ਗਏ ਸੀ।
ਐਡਮਿਟ ਕਿੱਥੇ ਨੇ ਹੋਣਾ?
Admit Mamdot civil hospital.
Mamdot civil ਹਸਪਤਾਲ ਨੇ।
ਹਾਂਜੀ।
ਇਹ ਐਕਸੀਡੈਂਟ ਹੋਇਆ ਕਿਵੇਂ ਹੋਇਆ?
ਇਹ ਟਰਾਲੇ ਵਾਲਾ ਅੱਗੇ ਤੋਂ ਆ ਰਿਹਾ ਸੀ ਤੇ ਡੈਡੀ ਇੱਧਰੋਂ ਜਾ ਰਹੇ ਸੀ ਤੇ ਟਰਾਲੇ ਵਾਲੇ ਨੂੰ ਸ਼ਾਇਦ ਮਤਲਬ ਨੀਂਦ ਆ ਗਈ ਹੋਣੀ ਆ ਤੇ ਉਹਨੇ ਡੈਡੀ ਵਾਲੀ ਸਾਈਡ ਸਿੱਧਾ ਫਰੰਟ ਤੋਂ ਲਿਆ ਕੇ ਸਿੱਧੀ ਠੋਕਤੀ ਆ ਤੇ ਤਾਂ ਦੇਖੋ ਇੱਧਰ ਆ ਗਿਆ ਫਿਰ।
ਰੋਂਗ ਸਾਈਡ ਆ ਕੇ ਮਾਰਿਆ?
ਹਾਂ, ਰੋਂਗ ਸਾਈਡ ਆ, ਦੇਖ ਹੀ ਰਹੇ ਹੋ ਤੁਸੀਂ ਕਿ ਡੈਡੀ ਇੱਧਰੋਂ ਜਾ ਰਹੇ ਸੀ ਤੇ ਉਹਨਾਂ ਇਹਨਾਂ ਵਾਲੀ ਸਾਈਡ ਲਿਆ ਕੇ ਕੱਟ ਸਿੱਧੀ ਮਾਰਤੀ ਆ।
ਇਹ ਰਾਜਸਥਾਨ ਦਾ ਟਰਾਲਾ?
ਹਾਂ, ਰਾਜਸਥਾਨ ਦਾ ਟਰਾਲਾ ਹੈ, ਮਾਲਕ ਨਾਲ ਗੱਲ ਹੋਈ ਸੀ ਤੇ ਉਹ ਕੋਈ ਬੰਦਾ ਭੇਜ ਰਿਹਾ ਫਿਰ ਕਰਦੇ ਹਾਂ ਗੱਲ।
ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਮੌਕੇ ਤੇ?
ਹਾਂ, ਹੁਣ ਪਹੁੰਚੇ ਸੀਗੇ, ਉੱਥੇ ਗਏ ਸੀਗੇ ਥਾਣੇ ਮਮਦੋਟ ਤੇ ਉਹਨਾਂ ਨੇ ਇਤਲਾਹ ਕਰੀ ਸੀਗੀ ਤੇ ਹੁਣ ਲੈ ਕੇ ਆਇਆ ਤੇ ਹੁਣ ਉਹ ਮੌਕਾ ਦੇਖ ਕੇ ਗਿਆ।
ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਜੋਧਾ ਪੈਣੀ।
ਠੀਕ।